ਪਿੱਛਾ ਦਿਖਾਉਣਾ ਯਾਨੀ ਰੋਲੈਪਸ। ਜੇਕਰ ਪਸ਼ੂ ਗਰਭਵਤੀ ਹੈ ਅਤੇ ਬੱਚੇਦਾਨੀ ਦਾ ਹਿੱਸਾ ਬਾਹਰ ਦਿਖਾਈ ਦਿੰਦਾ ਹੈ, ਤਾਂ ਉਸ ਦੇ ਉਪਚਾਰ ਲਈ ਸਮੱਗਰੀ ਵਿੱਚ ਕੁਆਰ ਗੰਦਲ ਦੀ ਇੱਕ ਪੂਰੀ ਪੱਤੀ ਵਿੱਚੋਂ ਨਿਕਲੀ ਹੋਈ ਜੈਲ, ਹਲਦੀ ਇੱਕ ਚੁਟਕੀ ਅਤੇ ਛੂਈ-ਮੂਈ ਦੀਆਂ ਪੱਤੀਆਂ ਦੋ ਮੁੱਠੀ ਜ਼ਰੂਰਤ ਅਨੁਸਾਰ ਹੋਵੇਗੀ। ਇਹ ਸਮੱਗਰੀ ਇੱਕ ਵਾਰ ਦੇ ਪ੍ਰਯੋਗ ਲਈ ਹੈ। ਇਸ ਉਪਚਾਰ ਨੂੰ ਤਿਆਰ ਕਰਨ ਦੀ ਵਿਧੀ ਦੇ ਲਈ ਇੱਕ ਪੂਰੀ ਗਵਾਰ ਪਾਠਾ ਦੀ ਪੱਤੀ ਤੋਂ ਜੈਲ ਕੱਢੋ। ਇਸ ਨੂੰ ਚਿਪਚਿਪਾਪਣ ਹਟਣ ਤੱਕ ਵਾਰ-ਵਾਰ ਧੋਵੋ। ਉਸ ਵਿੱਚ ਪਾਣੀ ਮਿਲਾ ਕੇ ਤਕਰੀਬਨ ਇੱਕ ਲੀਟਰ ਕਰੋ। ਹੁਣ ਇਸ ਵਿੱਚ ਇੱਕ ਚੁਟਕੀ ਹਲਦੀ ਪਾਊਡਰ ਮਿਲਾ ਕੇ ਅੱਧਾ ਰਹਿਣ ਤੱਕ ਉਬਾਲੋ ਅਤੇ ਫਿਰ ਠੰਡਾ ਕਰ ਲਓ। ਨਾਲ ਹੀ ਛੂਈ-ਮੂਈ ਦੀਆਂ ਪੱਤੀਆਂ ਨੂੰ ਪੀਸ ਕੇ ਪੇਸਟ ਬਣਾ ਲਓ। ਇਸ ਉਪਚਾਰ ਦੇ ਪ੍ਰਯੋਗ ਦੀ ਵਿਧੀ ਦੇਖੋ ਤਾਂ ਸਭ ਤੋਂ ਪਹਿਲਾਂ ਬਾਹਰ ਨਿਕਲੇ ਹੋਏ ਅੰਗ ਨੂੰ ਠੀਕ ਤਰ੍ਹਾਂ ਨਾਲ ਸਾਫ਼ ਕਰ ਲਓ। ਬਾਹਰ ਨਿਕਲੇ ਹੋਏ ਹਿੱਸੇ ਉੱਤੇ ਇਸ ਤਿਆਰ ਕੀਤੀ ਹੋਈ ਜੈਲ ਨੂੰ ਛਿੜਕੋ। ਜੈਲ ਦੇ ਸੁੱਕ ਜਾਣ ਤੇ ਬਾਹਰ ਨਿਕਲੇ ਹੋਏ ਹਿੱਸੇ ਉੱਤੇ ਛੂਈ-ਮੂਈ ਦੀ ਪੱਤੀਆਂ ਦਾ ਪੇਸਟ ਲਗਾਓ। ਜਦੋਂ ਤੱਕ ਅੰਗ ਅੰਦਰ ਨਾ ਚੱਲਿਆ ਜਾਵੇ, ਇਹ ਪ੍ਰਯੋਗ ਦੁਹਰਾਉਂਦੇ ਰਹੋ।